ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਮੈਂ ਹਰਕੀਤ ਕੌਰ, ਆਪਣੇ ਚੈਨਲ ਤੇ ਸਵਾਗਤ ਹੈ। ਅਸੀਂ ਸਾਰੇ ਠੀਕ ਠਾਕ ਹਾਂ ਜੀ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ। ਥੱਕ ਗਏ ਅੱਜ ਤੇ ਟਾਈਮ ਹੈ ਬਾਰਾਂ ਵੱਜਣ ਵਾਲੇ ਨੇ। ਤੇ ਅੱਜ ਨਾ ਮੈਂ ਮੱਝਾਂ ਵਾਲਾ ਸਾਈਡ ਸਾਫ਼ ਕਰਿਆ ਗਾ, ਉੱਪਰੋਂ ਜਾਲੇ ਕੰਧਾਂ ਤੇ ਹਨਾ, ਤੂੜੀ ਤੇ ਕੰਧਾਂ ਤੇ ਰੇਤਾ, ਉੱਪਰ ਸਾਈਡ ਬਾਹਰਲਾ ਅੰਦਰਲਾ ਸਾਰਾ ਝਾੜਿਆ ਗਾ, ਜਾਲੇ ਝਾੜੇ ਨੇਗੇ। ਇੱਕ ਵੇਲਾ ਹੋ ਗਿਆ ਤੇ ਸਰਦਾਰ ਜੀ ਤੇ ਬੀਬੀ ਦਸ ਵਜੇ ਗਏ ਹੋਏ ਨੇ ਜੀ ਦਵਾਈ ਲੈਣ, ਦਸ ਵਜੇ ਗਏ ਨੇ, ਉਦੋਂ ਤੋਂ ਕੰਮ ਨਿਬੜ ਗਿਆ ਸੀ। ਵੈਸੇ ਮੇਰੇ ਕੱਪੜੇ ਧੋਣ ਵਾਲੇ ਤੇ ਪੋਚੇ ਲਾਉਣ ਵਾਲੇ ਰਹਿੰਦੇ ਸੀ, ਉਦੋਂ ਬਾਅਦ ਲਾ ਲਏ ਸੀਗੇ। ਤੇ ਉਹ ਲੈਣ ਗਏ ਹੋਏ ਨੇ ਜੀ ਦਵਾਈ। ਅੱਜ ਵੀ ਹੈਗੀਆਂ ਕੱਲੀ ਘਰੇ, ਕਿਉਂਕਿ ਬੱਚੇ ਸਕੂਲ ਵਗ ਜਾਂਦੇ ਨੇਗੇ। ਸਰਦਾਰ ਜੀ ਦਵਾਉਣ ਗਏ ਨੇ ਬੀਬੀ ਨੂੰ ਦਵਾਈ। ਤੇ ਬੈਠੀ ਦਾ ਜੀ ਨਹੀਂ ਕਰਿਆ, ਮੈਂ ਕਿਹਾ ਚਲੋ ਆਪਾਂ ਬਲੌਗ ਸ਼ੁਰੂ ਕਰ ਲੈਣੇ, ਗੱਲਾਂ ਕਰ ਲੈਣੇ ਆ। ਬਾਕੀ ਤੁਹਾਨੂੰ ਪਤਾ ਹੀ ਹੈ, ਆਪਣੇ ਬਹੁਤ ਹੀ ਹਰਮਨ ਪਿਆਰੇ ਗਾਇਕ ਰਾਜਵੀਰ ਜਵੰਦਾ ਜੀ ਤੇ ਪਿਛਲੇ ਸਤਾਈ ਤਰੀਕ ਤੋਂ ਲੈ ਕੇ ਸੜਕ ਹਾਦਸਾ ਲੱਗੀਆਂ। ਬਹੁਤ ਸੁਣ ਕੇ ਹਨਾ ਮਨ ਨੂੰ ਦੁੱਖ ਲੱਗਿਆ ਤੇ ਅਰਦਾਸ ਵੀ ਕੀਤੀ। ਸਾਰੇ ਵੀਰ ਭੈਣਾਂ, ਬੱਚੇ, ਬਜ਼ੁਰਗ ਸਾਰੇ ਅਰਦਾਸਾਂ ਕਰ ਰਹੇ ਨੇ ਵੀਰ ਦੀਆਂ। ਅੱਜ ਹੈਗੇ ਜੀ ਇੱਕ ਤਰੀਕ ਤੇ ਅੱਜ ਕੁਛ ਮੈਂ ਹੁਣ ਵੀਡੀਓ ਦੇਖ ਕੇ ਹਟੀ ਹਾਂ, ਕੰਮ ਕਰਕੇ ਜਦੋਂ ਮੋਬਾਈਲ ਚੱਕਿਆ, ਪਹਿਲਾਂ ਮੈਂ ਰਾਜਵੀਰ ਵੀਰ ਦੀ ਵੀਡੀਓ ਦੇਖੀ ਵੀ ਉਹਨਾਂ ਦੀ ਖਬਰ ਆਈ ਹੋਣੀ ਹੈ ਨਾ, ਕੋਈ ਸਿਹਤ 'ਚ ਸੁਧਾਰ ਹੋਇਆ ਜਾਂ ਨਾ ਹੋਇਆ, ਤਾਂ ਕਹਿੰਦੇ ਬਹੁਤ ਸੁਧਾਰ ਹੋਇਆ ਸਿਹਤ 'ਚ। ਤੇ ਚਲੋ ਜੀ ਹੈ ਨਾ, ਠੀਕ ਹੋ ਗਏ ਤੇ ਅੱਗੇ ਵੀ ਫਰਕ ਪਊਗਾ। ਜਿਵੇਂ ਜਿਵੇਂ ਕਹਿੰਦੇ ਹੁੰਦੇ ਨੇ, ਇੱਕ ਟਾਈਮ ਦਵਾਈ ਸਹੀ ਨਹੀਂ ਕਰਦੀ ਹੁੰਦੀ, ਲੱਗਦੀ ਹੁੰਦੀ, ਜੇ ਜਿੱਥੇ ਅਰਦਾਸ ਲੱਗ ਜਾਂਦੀ ਹੈ। ਤੇ ਆਪਾਂ ਰਾਜਵੀਰ ਜਵੰਦਾ ਲਈ ਇੱਕ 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 ਅਰਦਾਸ ਜੇ ਹੋਰ ਕਰ ਦਾਂਗੇ, ਆਪਾਂ ਨੂੰ ਕੋਈ ਫਰਕ ਨਹੀਂ ਪੈਂਦਾ। ਤੇ ਰਾਜਵੀਰ ਜਵੰਦਾ ਆਪਣੇ ਦੇ ਵਿੱਚ ਆਪਣੇ ਵਿੱਚ ਹੈ ਨਾ ਵਧੀਆ ਵਧੀਆ ਪ੍ਰੋਗਰਾਮ, ਫਿਲਮਾਂ ਜਾਂ ਕੋਈ ਹੈ ਨਾ ਗੀਤ ਲੈ ਕੇ ਆਉਣ। ਜਿੰਨੇ ਵੀ ਵੀਰ ਦੇ ਆਪਾਂ ਗੀਤ ਸੁਣੇ ਨੇ, ਸਾਰੇ ਧਾਰਮਿਕ ਹੀ ਨੇ, ਕੁੜੀਆਂ ਲਈ ਗੀਤ ਗਾਏ ਨੇ, ਪਰਿਵਾਰਾਂ ਲਈ ਗੀਤ ਗਾਏ ਨੇ ਨਾ, ਬਹੁਤ ਹੀ ਸੋਹਣੇ ਗੀਤ ਸੀਗੇ ਵੀਰ ਦੇ। ਤੇ ਅੱਗੇ ਵੀ ਉਮੀਦ ਕਰਦੇ ਹਾਂ ਵੀ ਵੀਰ ਹਨਾ ਸੋਹਣੇ ਸੋਹਣੇ ਗੀਤ, ਪਰਿਵਾਰਿਕ 'ਚ ਬੈਠ ਕੇ ਸੁਣਨ ਵਾਲੇ ਗੀਤ ਹੁੰਦੇ ਨੇ, ਤੇ ਇਸ ਤਰ੍ਹਾਂ ਪ੍ਰੋਗਰਾਮ ਕਰੇ ਹਨਾ, ਤੇ ਸਾਰੇ ਉਹਨਾਂ ਦੇ ਪ੍ਰੋਗਰਾਮ ਨੂੰ ਉਡੀਕ ਕਰਨ ਆਪਣੇ ਵਰਗੇ ਭੈਣਾਂ, ਵੀਰ, ਬੱਚੇ ਹਨਾ। ਤੇ ਚਲੋ ਜੀ, ਆਪਾਂ ਇੱਕ ਅਰਦਾਸ ਹੋਰ ਕਰ ਦਾਂਗੇ, ਸਵੇਰੇ ਗੁਰੂ ਘਰ ਜਾਂਦੇ ਆਂਗੇ, ਆਪਾਂ ਵੀਰ ਲਈ ਦੋ ਸ਼ਬਦ ਅਰਦਾਸ ਹਨਾ ਜ਼ਰੂਰ ਕਰਾਂਗੇ ਤੇ ਠੀਕ ਹੋ ਜਾਣਗੇ, ਮੈਨੂੰ ਉਮੀਦ ਹੈ, ਤੇ ਮੇਰੇ ਪਿਆਰੇ ਵੀਰ ਠੀਕ ਹੋਣਗੇ। ਬੱਚਿਆਂ ਨੂੰ ਵੀ ਬੇਨਤੀ ਹੈ ਭਾਈ ਅਰਦਾਸ ਕਰੋ ਤੁਸੀਂ ਹਨਾ। ਪਤਾ ਨਹੀਂ ਕੀ ਇਹ ਜਿੰਨੇ ਜਿੰਨਾ ਬੱਚਾ ਆਪਣਾ ਹਨਾ ਵੀਰ ਹਨਾ, ਪਹਿਲਾਂ ਬੱਚੇ ਹਨਾ ਕਿੰਨਿਆਂ ਦੀ ਵੀਰਾਂ ਦੀ ਡੈਥ ਹੋਈ ਹੈਗੀ, ਤੇ ਪਤਾ ਨਹੀਂ ਕੀ ਗੱਲ, ਜਦੋਂ ਇੰਨਾ ਉੱਪਰੋਂ ਚੜ੍ਹ ਜਾਣਾ ਫਿਰ ਇੱਕਦਮ ਵਿਚਾਰੇ ਉਹ ਹੋ ਜਾਂਦੇ ਨੇਗੇ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ, ਵੀਰ ਸਹੀ ਸਲਾਮਤ ਰਹੇ ਤੇ ਸਹੀ ਸਲਾਮਤ ਆਪਣੇ ਬੱਚਿਆਂ 'ਚ ਘਰੇ ਆਵੇ, ਹਨਾ। ਤੇ ਚਲੋ ਜੀ, ਅੱਜ ਵੀ ਆਪਣਾ ਵੀਰ ਲਈ ਆਪਾਂ ਦੋ ਸ਼ਬਦ ਬੋਲਤੇ ਨੇ। ਬਸ ਮੈਂ ਨਾ ਬਸ ਖਿਆਲ ਹੀ ਨਹੀਂ ਸੀ ਰਹਿੰਦਾ। ਭੈਣਾਂ ਕਹਿੰਦੇ ਤੁਸੀਂ ਨਹੀਂ ਬੋਲਿਆ, ਵੀ ਬੋਲਿਆ ਤਾਂ ਹੈਗਾ ਤੁਸੀਂ, ਇੱਕ ਦਿਨ ਮੈਂ ਬੋਲਿਆ ਤਾਂ ਹੈਗਾ, ਤੁਸੀਂ ਵੀਡੀਓ ਲੰਘਾ ਕੇ ਦੇਖ ਲੈਂਦੇ ਹੁੰਦੇ ਹੋ, ਹਨਾ। ਤੇ ਫਿਰ ਜੇ ਤੁਸੀਂ ਸਾਰੀ ਵੀਡੀਓ ਦੇਖੋ ਫਿਰ ਤਾਂ ਤੁਹਾਨੂੰ ਪਤਾ ਲੱਗ ਜੇ, ਹਨਾ। ਬਾਕੀ ਤੇ ਆਪਣੇ ਅੱਜ ਚੈਨਲ ਨੂੰ ਹੋ ਗਏ ਨੇ ਜੀ ਪੰਜ ਸਾਲ, ਪੰਜ ਸਾਲ ਹੋ ਕੇ ਛੇਵਾਂ ਸਾਲ ਲੱਗ ਜੂਗਾ, ਲੱਗ ਚੁੱਕਿਆ ਗਾ। ਤੇ ਬਹੁਤ ਵਧੀਆ ਪਰਿਵਾਰ ਮਿਲਿਆ YouTube ਤੇ। ਧੰਨਵਾਦ ਭੈਣ ਦਾ ਕਰਦੀ ਹਾਂ ਨਹੀਂ ਤਾਂ ਮੈਂ ਗੁਰਮੀਤ ਦਾ, ਜਿਹਨੇ ਸਾਨੂੰ ਇਸ ਲਾਈਨ ਤੇ ਲਿਆਂਦਾ, ਜਾਣਕਾਰੀ ਦਿੱਤੀ, ਬੱਚਿਆਂ ਨੂੰ ਸਿਖਾਇਆ, ਹਨਾ। ਤੇ ਉਹ ਸਾਡੇ ਗੁਰੂ ਵੀ ਨੇ। ਤੇ ਕਿਉਂਕਿ ਜੋ ਜਿੱਤੋਂ ਵੀ ਆਪਾਂ ਸਿੱਖਿਆ ਲੈਣੀ ਆ, ਕੋਈ ਵੀ ਸਿੱਖਿਆ ਲੈਣੀ ਆ, ਚਾਹੇ ਆਪਾਂ ਪੜ੍ਹਾਈ ਦੀ ਸਿੱਖਿਆ ਲੈਣੀ ਆ, ਚਾਹੇ ਸਿਲਾਈ ਦੀ ਸਿੱਖਿਆ ਲੈਣੀ ਆ, ਚਾਹੇ ਕੋਈ ਕੱਢ ਕਢਾਈ ਦੀ ਸਿੱਖਿਆ ਲੈਣੀ, ਉਹ ਆਪਣਾ ਗੁਰੂ ਹੀ ਹੁੰਦਾ, ਹੈ ਨਾ। ਤੇ ਉਹਨੇ ਸਾਨੂੰ ਜਾਣਕਾਰੀ ਦਿੱਤੀ, ਸਾਨੂੰ YouTube 'ਤੇ ਲਿਆਂਦਾ। ਧੰਨਵਾਦ ਭੈਣ ਦਾ, ਤੇ ਇੰਨੇ ਸੋਹਣੇ ਪਰਿਵਾਰ ਨਾਲ ਸਾਨੂੰ ਮਿਲਾਇਆ YouTube 'ਤੇ। ਤੇ ਬਾਕੀ ਹੁਣ ਆਪਾਂ ਜੀ ਕੰਮ ਕਰ ਲਏ ਨੇਗੇ ਤੇ ਸਰਦਾਰ ਜੀ ਹੋਰ ਹੋਰ ਲੈਣ ਗਏ ਹੋਏ ਨੇ ਦਵਾਈ। ਪਤਾ ਨਹੀਂ ਐਤਕੀਂ ਸਾਡੇ ਤੇ ਕੀ ਗ੍ਰਹਿ ਚੜ੍ਹਿਆ, ਜਦੋਂ ਹਨਾ ਚਾਰ ਪੈਸੇ ਘਰੇ ਹੁੰਦੇ ਨੇ, ਸਾਰੇ ਦਵਾਈ ਤੇ ਹੀ ਲੱਗਦੇ ਨੇਗੇ। ਤੇ ਐਂ ਹੁੰਦਾ ਵੀ ਆਹ ਚੀਜ਼ ਬਣਾਵਾਂਗੇ, ਆਹ ਚੀਜ਼ ਬਣਾਵਾਂਗੇ, ਪਤਾ ਨਹੀਂ ਕੀ ਗੱਲ ਆ, ਇੰਨੇ ਪੈਸੇ ਪਹਿਲਾਂ ਮੇਰੇ ਤੇ ਲੱਗੇ, ਫਿਰ ਬੀਬੀ ਬਿਮਾਰ ਹੋ ਗਈ। ਜੇ ਹੁਣ ਮਾੜੀ ਜਿਹੀ ਬੀਬੀ ਥੋੜ੍ਹੇ ਦਿਨ ਠੀਕ ਹੋਈ ਸੀਗੀ ਤੇ ਫਿਰ ਮੱਝ ਬਿਮਾਰ ਹੋ ਗਈ। ਹੁਣ ਬੀਬੀ ਕਹਿੰਦੀ ਅੱਜ ਦੁਬਾਰੇ ਫੇਰ ਮੈਨੂੰ ਚੱਕਰ ਆਈ ਜਾਂਦੇ ਨੇਗੇ, ਹਾਂ। ਤੇ ਫਿਰ ਅੱਜ ਸਰਦਾਰ ਜੀ ਫੇਰ ਲੈ ਕੇ ਗਏ ਨੇ, ਕਹਿੰਦੀ ਮੇਰੀ ਸਿਹਤ ਠੀਕ ਨਹੀਂ ਹੈਗੀ, ਦੁਬਾਰੇ ਕੁਲਵੀਰ ਮੈਨੂੰ ਦਿਖਾ ਕੇ ਅੱਜ ਸਰਦਾਰ ਜੀ ਫੇਰ ਲੈ ਕੇ ਗਏ ਹੋਏ ਨੇ ਸੁਨਾਮ। ਤੇ ਅਸੀਂ ਉਹਨਾਂ ਨੂੰ ਕਿਹਾ ਵੀ ਦੋ ਤਿੰਨ ਮਹੀਨੇ ਲਗਾਤਾਰ ਦਵਾਈ ਖਾ ਲੈ, ਹਨਾ। ਫਿਰ ਦਵਾਈ ਖਾਣ ਦੀ ਮਾਰੀ ਵਿਚਾਰੀ ਵਿੱਚ ਦੀ ਹਟ ਜਾਂਦੇ, ਕਹਿੰਦੀ ਦਵਾਈਆਂ ਕਿਹੜਾ ਖਾਣੀਆਂ ਸੌਖੀਆਂ ਨੇ। ਫਿਰ ਹਨਾ ਸੌਖੀਆਂ ਤਾਂ ਨਹੀਂ, ਫਿਰ ਆਪਦੀ ਸਿਹਤ ਨੂੰ ਖਾਣੀਆਂ ਪੈਂਦੀਆਂ ਨੇ। ਜਦੋਂ ਸਿਹਤ ਡਾਊਨ ਹੁੰਦੀ ਹੈ ਫਿਰ ਆਪਾਂ ਨੂੰ ਦਵਾਈ ਖਾਣੀ ਪੈਂਦੀ ਹੈਗੀ। ਤੇ ਮੈਂ ਉਹਨਾਂ ਦੇ ਗਿਆਂ ਤੋਂ ਬਾਅਦ ਕੰਮ ਕਰਕੇ ਇੱਥੇ ਹੀ ਪੈ ਗਈ ਤੇ ਮੈਂ ਹਜੇ ਸਿਰ ਵੀ ਨਹੀਂ ਵਾਹਿਆ ਹੈਗਾ। ਮੈਂ ਵੀਡੀਓ ਦੇਖਣ ਲੱਗ ਗਈ ਰਾਜਵੀਰ ਜਵੰਦਾ ਦੀਆਂ, ਜੋ ਵੀ ਸ਼ਾਰਟ ਵੀਡੀਓ ਪਾਈਆਂ ਹੋਈਆਂ ਨੇ ਸਾਰਿਆਂ ਨੇ, ਵੀ ਹੁਣ ਅਸੀਂ ਮਿਲ ਕੇ ਆਵਾਂਗੇ। ਤੇ ਮੈਂ ਇਸ ਕਰਕੇ ਉਹ ਵੀਰ ਦੀਆਂ ਵੀਡੀਓ ਦੇਖਣ ਲੱਗ ਗਈ। ਧੰਨਵਾਦ ਸਾਰਿਆਂ ਦਾ ਜਿੰਨਾ ਭੈਣਾਂ ਵੀਰਾਂ ਨੇ ਅਰਦਾਸਾਂ ਕਰੀਆਂ ਵੀਰ ਲਈ। ਆਪਾਂ ਹੋਰ ਵੀ ਇੱਕ ਇੱਕ ਦੋ ਦੋ ਅਰਦਾਸਾਂ ਜ਼ਰੂਰ ਕਰੋ ਤੇ ਅਰਦਾਸ ਜ਼ਰੂਰ ਕੰਮ ਕਰੂਗੀ ਆਪਣੀ, ਹੈ ਨਾ। ਆਸ, ਇੱਕ ਆਸ ਤੇ ਅਰਦਾਸ ਜ਼ਰੂਰ ਪੂਰੀ ਹੁੰਦੀ ਹੈ, ਤੇ ਚਾਹੇ ਥੋੜ੍ਹਾ ਜਿਹਾ ਲੇਟ ਪੂਰੀ ਹੋ ਜੇ। ਤੇ ਜਦੋਂ ਆਪਾਂ ਵਿਸ਼ਵਾਸ ਨਾਲ ਕਰਾਂਗੇ ਫਿਰ ਤਾਂ ਬਹੁਤ ਛੇਤੀ ਹੁੰਦੀ ਆ। ਮਨ ਅੰਦਰੋਂ, ਹਨਾ, ਮਨ ਸਾਫ਼, ਵਿਸ਼ਵਾਸ ਰੱਖ ਕੇ ਕਰਾਂਗੇ, ਫਿਰ ਆਪਣੀ ਅਰਦਾਸ ਪੂਰੀ ਜ਼ਰੂਰ ਵਾਹਿਗੁਰੂ ਕਰਦਾ ਗਾ। ਤੇ ਉਹਦੇ ਲਈ ਤਾਂ ਸਾਰਾ ਪੰਜਾਬ ਲੱਗਿਆ ਹੋਇਆ ਹੈਗਾ, ਬਾਹਰਲੀਆਂ ਭੈਣਾਂ ਵੀਰ ਵੀ ਕਰਦੇ ਨੇ, ਜਿਹੜੇ ਜਿਹੜੇ ਉਹਨਾਂ ਨੇ ਪ੍ਰੋਗਰਾਮ ਦੇਖੇ ਨੇ, ਹੈ ਨਾ।
ਕੱਲ੍ਹ ਆਵਣੀ ਹੋਰੇ ਆ ਗਏ ਸੀ, ਸਾਰਾ ਦਿਨ ਬਿਜੀ ਰਹੇ ਹੈ ਨਾ, ਰੈਸਟ ਨਹੀਂ ਹੋਈ। ਤੇ ਇੱਕ ਪਤਾ ਨਹੀਂ ਕਿਵੇਂ ਮੇਰੇ ਤਾਂ ਗੋਡਿਆਂ ਤੋਂ ਜਮੀ ਖੜਨ ਵਾਲੀ ਹੋਈ ਪਈ, ਉਹਦੇ ਦਵਾਈ ਬਣਾਈ ਸੀ, ਉਹ ਮਲਦੀ ਹੁੰਦੀ ਆਗੀ ਤੇ ਉਹ ਨਾਲ ਕੁਛ ਫਰਕ ਰਹਿੰਦਾ ਹੈਗਾ। ਤੇ ਜਦੋਂ ਐਂ ਜੇ ਕੰਮ ਕਰਕੇ ਹਟਦੇ ਫਿਰ ਜਮੀ ਨਿਹਾਤ ਹੋ ਜਾਂਦੀ ਹੈ। ਤਾਂ ਹੀ ਅੱਜ ਮੈਂ ਸ਼ੈੱਡ ਸਾਫ਼ ਕਰ ਲਿਆ, ਇੰਨਾ ਸੋਹਣਾ ਹੋ ਗਿਆ ਸ਼ੈੱਡ। ਸ਼ੈੱਡ 'ਚ ਮੇਰੇ ਤਾਂ ਜਾਨ ਨੂੰ ਜੀ ਨਾ ਕਰੇ, ਤੁਸੀਂ ਹੱਸੋਗੀਆਂ ਭੈਣਾਂ। ਤੇ ਜਿੱਦੇ ਆਪਣੇ ਘਰੋਂ ਸੱਪ ਮਾਰਿਆ ਗਾ, ਉਦੋਂ ਦੂਜੇ ਦਿਨ ਅਸੀਂ ਸੱਪ ਸੀਣ ਦੇਖ ਲਈ। ਤੇ ਗੋਹਾ ਜਿਹੜੀ ਉਹ ਤਾਂ ਅਸੀਂ ਰੋਜ਼ ਹੀ ਦੇਖਦੇ ਹਾਂ, ਗੋਹ ਗੂਹ ਨੂੰ ਤਾਂ ਮੈਂ ਗੋਲਦੀ ਨਹੀਂ। ਜਿੱਦੇ ਮੈਂ ਸੱਪ ਸੀਣ ਦੇਖਿਆ, ਮੈਨੂੰ ਡਰ ਲੱਗਿਆ, ਬੂ ਆਪਾਂ ਤਾਂ ਸੱਪਾਂ ਦੇ ਘਰ 'ਚ ਬੈਠੇ ਹਾਂ, ਹਾਏ ਆਪਾਂ ਸੱਪਾਂ ਦੇ ਘਰ 'ਚ ਬੈਠੇ ਹਾਂ। ਇੱਕ ਸਾਡੇ ਦੇ ਘਰ ਦੇ ਆਲੇ ਦੁਆਲੇ ਨਾ ਸੁੰਨਾ ਥਾਂ ਬਾਹਲਾ ਪਿਆ, ਸਾਡੇ ਜਿਹੜੇ ਇੱਧਰਲੇ ਘਰ ਨੇ ਉਹਨਾਂ ਕੋਲ ਜਗ੍ਹਾ ਹੀ ਬਾਹਲੀ ਹੈਗੀ, ਇੰਨੀ ਕਿੱਥੋਂ ਵਗ ਲੂ ਅਗਲਾ, ਇੰਨੀ ਮਹਿੰਗੀ ਇੱਟ ਆ ਹਨਾ। ਉੱਧਰਲੇ ਜਗ੍ਹਾ ਨਾ ਦੋ ਤਿੰਨ ਘਰਾਂ ਦੀ ਜਗ੍ਹਾ, ਚਾਰ ਦੀ, ਉਹ ਐਈਂ ਪਈ ਆ ਸੁੰਨੀ ਸੁੰਨੀ, ਤਿੰਨ ਚਾਰ ਦੀ ਕਿਉਂ ਕਈ ਘਰਾਂ ਦੀ ਹੈਗੀ। ਬਾਕੀ ਮਿਸਤਰੀਆਂ ਦੀ ਬਸਤੀ ਜੀ ਆ, ਉਹ ਵੀ ਸੁੰਨੀ ਪਈ ਆ, ਉਹ 'ਚ ਪਹਾੜੀ ਕਿੱਕਰਾਂ ਨੇਗੀਆਂ। ਤੇ ਮਹਾਂ ਬੂ ਕੰਧਾਂ ਟੱਪ ਟੱਪ ਆਪਣੇ ਤੋਂ ਉੱਧਰੋਂ ਸੱਪ ਆਉਂਦੇ ਨੇ, ਬੂ ਆਪਾਂ ਤਾਂ ਗੋਹ ਆਪਣੇ, ਸੱਪ ਸੀਣ ਆਪਣੇ, ਸੱਪ ਆਪਾਂ ਮਾਰਿਆ, ਬੂ ਜਦੋਂ ਉਹ ਪਾਥੀਆਂ ਜਿਹੀਆਂ ਸੇੜੀਆਂ ਹੋਰ ਨਿਕਲਣਗੇ, ਮਨ 'ਚ ਬਸ ਇਹੀ ਡਰ ਬਣਿਆ ਰਿਹਾ। ਤੁਸੀਂ ਹੱਸੋਗੇ ਭੈਣਾਂ ਮੇਰੀ ਗੱਲ ਸੁਣ ਕੇ। ਤੇ ਇੱਕ ਦਿਨ ਨਾ ਮੈਂ ਕੱਖ ਪਾਉਣ ਲੱਗ ਗਈ, ਸਾਡੇ ਦੋ ਜਿੱਦੇ ਆਪਾਂ ਅਚਾਰ ਪਾਇਆ, ਮੈਂ ਉਹਦੇ ਅਚਾਰ ਪਾਉਣ ਤੋਂ ਪਹਿਲਾਂ ਇੱਕ ਦਿਨ ਸ਼ੈੱਡ ਝਾੜਿਆ ਗਾ। ਹੁਣ ਕਿਉਂਕਿ ਹਵਾ, ਇੱਕ ਤਾਂ ਉੱਥੇ ਗਰਦ ਪੈਂਦੀ ਹੈ ਤੂੜੀ ਦੀ, ਇੱਕ ਕੱਚਾ ਸ਼ੈੱਡ ਹੈ, ਇੱਕ ਹੁਣ ਮੱਛਰ ਨਾਲ ਹੋਰ ਜਾਲੇ ਲੱਗ ਗਏ, ਮੱਕੜੀ ਦੇ ਜਾਲਾ ਪਾ ਲੈਂਦੀ ਹੈ ਹਨਾ। ਮੈਂ ਝਾੜਿਆ ਨਹੀਂ ਤੀ, ਹੁਣ ਮੈਂ ਕਿਹਾ ਫੇਰ ਹੀ ਝਾੜੂ, ਫੇਰ ਝਾੜੂ, ਗਰਮੀ ਬਹੁਤ ਜ਼ਿਆਦਾ ਸੀ। ਹਾਂ ਅੱਜ ਝਾੜਦੇ ਹਾਂ, ਸਵੇਰ ਝਾੜ ਜੋ ਵੱਡੇ ਵੱਡੇ ਜਾਲੇ ਲੱਗ ਗਏ, ਵੱਡੇ ਵੱਡੇ ਜਾਲੇ ਲੱਗੇ ਹੋਏ। ਪਰਸੋਂ ਮੈਂ ਆਖਿਆ ਮੈਂ ਮੱਝਾਂ ਬੰਨ੍ਹ ਕੇ ਆਉਣੀ ਆਗੀ, ਤੇ ਸਰਦਾਰ ਜੀ ਕਹਿੰਦੇ ਬੰਨ੍ਹਿਆ। ਮੈਂ ਕਿਹਾ ਅੱਜ ਮੇਰੇ ਨਾਲ ਬਣਾਇਓ। ਕਹਿੰਦੇ ਚਲ ਮੈਂ ਤਾਂ ਹੁਣ ਖੇਤੋਂ ਆਇਆ, ਮੈਂ ਤਾਂ ਦਮ ਲੈਣਾ, ਤੁਸੀਂ ਤੁਸੀਂ ਆਪੇ ਬੰਨ੍ਹਿਆ। ਚੱਲ ਵੀ ਮੈਂ ਦਾਣਾ ਚਾ ਦਾਣੇ ਅਸੀਂ ਕੱਖ ਸਵੇਰੇ ਪਾ ਦੇਣੇ ਆ, ਦਾਣਾ ਅਸੀਂ ਉਦੋਂ ਪਾਉਣੇ ਆ ਜਦੋਂ ਮੱਝਾਂ ਬੰਨਣੀਆਂ ਹੋਣ, ਕਿਉਂਕਿ ਵੀ ਸੱਪ ਸਲੂੰਡੀ ਦਾ ਟਾਈਮ ਆ ਹਨਾ, ਕੱਚੀ ਪੀਲੀ ਰੁੱਤ ਆ, ਵੀ ਮੂੰਹ ਮਾਂ ਨਾ ਲਾ ਜੇ ਦਾਣੇ ਨੂੰ ਕੋਈ ਚੀਜ਼ ਜ਼ਹਿਰੀਲੀ, ਅਸੀਂ ਦਾਣਾ ਉਦੋਂ ਪਾਉਣੇ ਆ। ਤੇ ਭਈ ਜਦੋਂ ਮੈਂ ਦਾਣੇ ਵਾਲਾ ਵੱਟਾ ਚੱਕਿਆ, ਉਹ ਤਾਂ ਕਿਤੇ ਜਾਲਾ ਲੰਮਾ ਜਾ ਹਨਾ, ਪਤਾ ਨਹੀਂ ਕਿਵੇਂ ਪੱਖੇ ਦੀ ਹਵਾ ਨਾਲ ਅੱਧਾ ਤਾਂ ਖੁਰਲੀ ਦੇ ਅੰਦਰ ਡਿੱਗ ਪਿਆ, ਅੱਧਾ ਖੁਰਲੀ ਤੇ ਡਿੱਗ ਪਿਆ। ਮੋਟਾ ਜਿਹਾ ਜਾਲਾ, ਇੰਨਾ ਮੋਟਾ ਜਿਹਾ ਜਾਲਾ ਛੱਤ ਤੋਂ। ਪੱਖੇ ਮੈਂ ਜਾਂਦੀ ਨੇ ਪੱਖੇ ਲਾ ਲਏ। ਜਦੋਂ ਮੈਂ ਦਾਣਾ ਪਾ ਲਿਆ, ਜਦੋਂ ਮੈਂ ਉਹ ਝੋਟੀ ਵਾਲੇ ਥਾਂ 'ਤੇ ਜਿੱਥੇ ਆਪਣੀ ਸੂਣ ਵਾਲੀ ਝੋਟੀ ਬੰਨੀ ਹੁੰਦੀ ਹੈ, ਜਿੱਥੇ ਮੈਂ ਝੋਟੀ ਬੰਨੀ, ਉਹ ਤੋਂ ਜਦੋਂ ਮੈਂ ਝੋਟੀ ਦਾ ਦਾ ਝੋਟੀ ਦੀ ਸਰ੍ਹੋਂ ਦਲਾਈ ਹੋਈ ਆ, ਮੈਂ ਜਦੋਂ ਉਹ ਬੱਠਲ ਦਾ ਸਰ੍ਹੋਂ ਦਲਾਈ ਵਾਲਾ ਬੱਠਲ ਪਾਉਣ ਲੱਗੀ, ਮੈਂ ਤਾਂ ਨਿਗਾਹ ਉਹ ਜਾਲੇ ਕੰਨੀ ਕਿਉਂ ਪੈ ਗਈ, ਮੈਂ ਕਿਹਾ ਖੁਰਲੀ ਤਾਂ ਸੱਪ ਹੈ, ਬੂ ਖੁਰਲੀ ਤਾਂ ਸੱਪ ਆ। ਮੈਂ ਉੱਥੇ ਸੁੱਟ ਕੇ ਦਾਣੇ ਵਾਲਾ ਬੱਠਲ, ਫੀਡ ਵਾਲਾ ਬੱਠਲ, ਉੱਥੇ ਮੈਂ ਇੱਧਰ ਭੱਜ ਲਈ, ਸਰਦਾਰ ਜੀ ਕੋਲੇ ਆ ਗਈ। ਆਇਓ ਜੀ, ਮਾੜਾ ਜਿਹਾ ਆਇਓ ਜੀ। ਕਹਿੰਦੇ ਕਿ ਮੈਨੂੰ ਕਹਿੰਦੇ ਕੀ ਹੋ ਗਿਆ? ਮੈਂ ਕਿਹਾ ਖੁਰਲੀ 'ਚ ਸੱਪ ਆ। ਕਹਿੰਦੇ ਹਾਏ, ਖੁਰਲੀ 'ਚ ਸੱਪ? ਇਹ ਵੀ ਹੈਰਾਨ ਹੋ ਗਏ। ਕਹਿੰਦੇ ਤੈਨੂੰ ਪੱਕਾ ਪਤਾ? ਮੈਂ ਕਿਹਾ ਹਾਂ। ਕਹਿੰਦਾ ਉਹ ਤਾਂ ਵਗ ਗਿਆ ਹੋਊ ਤੇਰੀ ਪੈੜ ਚਾਲ ਨਾਲ ਜਦੋਂ ਤੂੰ ਭੱਜੀ। ਮੈਂ ਕਿਹਾ ਨਾ, ਖੁਰਲੀ 'ਚ ਸੱਪ ਹੈ, ਖੁਰਲੀ 'ਚ ਸੱਪ ਹੈ। ਜਦੋਂ ਇਹਨਾਂ ਨੇ ਜਾ ਜਾ ਕੇ ਦੇਖਿਆ ਤਾਂ ਕਹਿੰਦੇ ਮੈਨੂੰ ਤਾਂ ਕਿਤੇ ਨੀਂਦ ਆਣੀ। ਮੈਂ ਕਿਹਾ ਲਾ ਉਹ ਲਮਕੀ ਤੇ ਜਾਂਦਾ। ਕਹਿੰਦਾ ਕਿੱਥੇ? ਉਹ ਕਹਿੰਦਾ, ਮੈਂ ਕਿਹਾ ਉਹਦੇ ਖੁਰਲੀ 'ਚ। ਜਦੋਂ ਸਰਦਾਰ ਜੀ ਨੇ ਦੇਖਿਆ, ਕਹਿੰਦਾ ਇਹ ਤਾਂ ਜਾਲ ਹੈ, ਨਹੀਂ ਤਾਂ ਮੇਰੇ ਗਾਲਾਂ ਪਈਆਂ। ਕਹਿੰਦੇ ਧਿਆਨ ਨਾਲ ਦੇਖ ਨਹੀਂ, ਮੈਨੂੰ ਤਾਂ ਇਹੀ ਹੋ ਗਿਆ ਵੀ ਸੱਪ ਆ ਵੀ ਇੰਨਾ ਮੋਟਾ। ਮੈਂ ਕਿਹਾ ਪਤਲਾ ਪਤਲਾ ਸੱਪ ਹੈਗਾ। ਮੈਂ ਕਿਹਾ ਇਹ ਵੱਡਾ ਹੋਊਗਾ, ਹੁਣੀ ਮਾਰ ਦੋ। ਸਰਦਾਰ ਜੀ ਤਾਂ ਇੰਨਾ ਹੱਸੇ ਨੇ ਤਾਂ ਮੈਂ ਹੱਸੀ। ਜਿਹੜਾ ਜਿਹਨੂੰ ਮੈਂ ਦੱਸਦੀ ਹੋਈ ਹੱਸਦਾ, ਹੁਣ ਤੁਹਾਨੂੰ ਦੱਸਤਾ, ਹੁਣ ਤੁਸੀਂ ਵੀ ਹੱਸੋਗੇ। ਲਓ ਜੀ, ਮੈਂ ਤੁਹਾਨੂੰ ਹਾਸੀ ਵਾਲੀ ਗੱਲ ਵੀ ਦੱਸਤੀ, ਰਾਜਵੀਰ ਜਵੰਦੇ ਵਾਲੀ ਹੈ ਨਾ, ਆਪਾਂ ਅਰਦਾਸ ਕੀਤੀ ਆ, ਉਹ ਵੀ ਤੁਸੀਂ ਵੀ ਕਰਿਓ। ਤੇ ਬਹੁਤ ਸਾਰੀਆਂ ਗੱਲਾਂ ਕਰ ਲਈਆਂ, ਬਣ ਗਈ ਆਪਣੀ ਪੌਣੇ ਗਿਆਰਾਂ ਮਿੰਟਾਂ ਦੀ ਵੀਡੀਓ ਬਣ ਗਈ। ਗੱਲਾਂ ਗੱਲਾਂ ਦੀ ਕੋਈ ਕੰਮ ਧੰਦਾ ਨਹੀਂ ਕੀਤਾ। ਮੈਨੂੰ ਉਮੀਦ ਆ ਤੁਸੀਂ ਹੈ ਨਾ ਸਾਰਿਆਂ ਨੇ ਮੇਰੀਆਂ ਗੱਲਾਂ ਸੁਣੀਆਂ ਹੋਣਗੀਆਂ, ਹਾਸੀਆਂ ਹੱਸੇ ਵੀ ਹੋਵੋਗੇ। ਜਿਹੜੀਆਂ ਭੈਣਾਂ ਦੀ ਹਾਸੀ ਨਿਕਲੀ ਮੇਰੀ ਗੱਲ ਸੁਣ ਕੇ, ਤੇ ਉਹ ਵੀ ਤੁਸੀਂ ਹੱਸ ਦੱਸਿਓ ਵੀ ਸਾਡੀ ਹਾਸੀ ਨਿਕਲੀ ਕਿ ਨਾ। ਤੇ ਮੈਂ ਤਾਂ ਸੱਚੀ ਬਹੁਤ ਹੁਣ ਜਦੋਂ ਮੈਂ ਜਾਂਦੀ ਹਾਂ, ਪਹਿਲਾਂ ਮੈਂ ਪੂਰੀ ਗੌਰ ਨਾਲ ਦੇਖਦੀ ਹਾਂ ਵੀ ਖੁਰਲੀ 'ਚ ਕੁਛ ਹੈ ਤਾਂ ਨਹੀਂ। ਮੈਨੂੰ ਤਾਂ ਸੱਚੀ ਐਂ ਲੱਗਿਆ ਵੀ ਇਹ ਤਾਂ ਸੱਪ ਆ। ਉਹ ਪੱਖੇ ਨਾਲ ਐਂ ਐਂ ਹੱਲੇ, ਮੈਂ ਕਿਹਾ ਉਹ ਤਾਂ ਹੱਲੀ ਜਾਂਦਾ, ਮੈਂ ਕਿਹਾ ਮੂੰਹ ਤਾਂ ਉਹਦੇ ਵਿੱਚ ਆ ਖੁਰਲੀ ਦੇ। ਇਹੋ ਜਿਹੀ ਮੇਰੇ ਨਾਲ ਹੋਈ। ਤੇ ਉੱਦਾਂ ਹੀ ਮੈਂ ਡਰ ਡਰ ਕੇ ਉੱਠਦੀ ਹਾਂ। ਉੱਠਦੀ ਤਾਂ ਤੁਹਾਨੂੰ ਸੁਨੇਹਾ ਉੱਠਣਾ ਪੈਂਦਾ ਕਿ ਬੱਚੇ ਸਕੂਲ ਜਾਂਦੇ ਨੇ, ਵੀ ਧਾਰਾਂ ਦਾ ਵੀ ਹੋ ਜਾਣਾ, ਇੱਕ ਮੱਝ ਸੂਣ ਵਾਲੀ ਹੈ। ਪਹਿਲਾਂ ਤਾਂ ਮੈਂ ਆਉਂਦੀ ਕਮਰੇ ਚੋਂ ਨਿਕਲ ਕੇ ਉੱਠਣ ਸਾਰ ਪਹਿਲਾਂ ਮੈਂ ਮੱਝ ਕੋਲ ਜਾਣਾ ਹੀ ਜਾਣਾ ਹੈਗਾ। ਤੇ ਮੱਝ ਦੇਖਦੀ ਹਾਂ ਵੀ ਸੂਈ ਤਾਂ ਨਹੀਂ। ਊਂ ਹਜੇ ਤਾਂ ਦਿਨ ਵੀ ਰਹਿੰਦੇ ਨੇ, ਪੰਜ ਛੇ ਤਰੀਕ ਨੂੰ ਦਿਨ ਪੂਰੇ ਹੋਣਗੇ ਆਪਣੀ ਮੱਝ ਦੇ, ਇੱਕ ਅੱਧਾ ਦਿਨ ਵੱਧ ਵੀ ਲੈ ਸਕਦੇ ਹੋ। ਇਹ ਸਾਡਾ ਰਵਾ ਜਿਹੜਾ ਪੂਰੇ ਦਿਨਾਂ 'ਤੇ ਸੂੰਦਾ, ਇੱਕ ਅੱਧਾ ਦਿਨ ਹੀ ਵੱਧ ਲੈਂਦਾ ਹੈਗਾ। ਫਿਰ ਸਾਨੂੰ ਤਾਂ ਕਰਕੇ ਨਾ ਵਿੜਕ ਜਿਹੀ ਰੱਖਣੀ ਪੈਂਦੀ ਹੈਗੀ ਹੈ ਨਾ, ਕੀ ਪਤਾ ਹੁੰਦਾ ਪਸ਼ੂ ਦਾ ਹੈ ਨਾ। ਤੇ ਮੈਂ ਨਾ ਪੂਰੀ ਗੌਰ ਨਾਲ ਦੇਖ ਦੇਖ ਕੇ, ਇੱਕ ਸਾਡੀ ਬੈਟਰੀ ਉਹ ਹੋਈ ਪਈ ਹੈ ਖਰਾਬ, ਉਹ ਚੱਲਦੀ ਨਹੀਂ ਹੈਗੀ। ਨਹੀਂ ਲਾਈਟਾਂ ਲਾਉਣੀਆਂ ਸਾਰੀਆਂ, ਤਾਂ ਵੀ ਮੈਨੂੰ ਐਂ ਹੁੰਦਾ ਵੀ ਹੱਥ 'ਚ ਜੇ ਮੇਰੇ ਬੈਟਰੀ ਹੋਵੇ, ਪੈਰਾਂ 'ਤੇ ਲੱਗੀ ਹੋਵੇ। ਇੱਕ ਮੇਰੇ ਉਹ ਬੂਟ ਟੁੱਟ ਗਏ, ਬਸ ਉਹਦੇ ਗਈ ਤੀ ਪਵਾਉਣ, ਦੁਕਾਨ ਬੰਦ ਸੀ, ਮੁੜ ਕੇ ਘੋਲ ਹੋ ਗਈ। ਅੱਜ ਦੇਖਦੇ ਹਾਂ ਜੇ ਹੈ ਨਾ ਆ ਗਏ ਸਰਦਾਰ ਜੀ, ਨਹੀਂ ਮੈਂ ਉਹਨਾਂ ਤੋਂ ਵੀ ਮੰਗਾ ਲਾਂ ਮੰਗਾ ਲਾਂਦੀ ਬੂਟ। ਤੇ ਉਹ ਉਹ ਹੁਣ ਮੈਂ ਕਿਹਾ ਨਾ ਆਪਣਾ ਵੱਡਾ ਛੋਟਾ ਜੇ, ਮੇਰੇ ਤਾਂ ਪੈਰ ਬਾਹਲੇ ਛੋਟੇ ਨੇ, ਮੇਰੇ ਤਾਂ ਬਾਹਲਾ ਛੋਟਾ ਜੋੜਾ ਜੁੱਤੀ ਆਉਂਦਾ ਗਾ, ਫਿਰ ਵੱਡਾ ਨਾ ਜਵਾਕਾਂ ਦੇ ਆਉਂਦੇ ਨੇ, ਜਵਾਕ ਉਹ ਪਸੰਦ ਵੀ ਨਹੀਂ ਕਰਦੇ। ਮੈਂ ਤਾਂ ਰਬੜ ਦੇ ਬੂਟ ਪਾ ਕੇ ਰੱਖਦੀ ਹਾਂ ਮੱਝਾਂ 'ਚ ਹੈ ਨਾ, ਫਿਰ ਬੱਚੇ ਉਹ ਪਸੰਦ ਵੀ ਨਹੀਂ ਕਰਦੇ। ਚਲੋ ਜੀ, ਆਪਾਂ ਇੰਨੇ ਕਰਦੇ ਕਰਦੇ ਬਾਰਾਂ ਸਾਢੇ ਬਾਰਾਂ ਮਿੰਟਾਂ ਦੀ ਵੀਡੀਓ ਬਣ ਗਈ ਆ। ਆਪਾਂ ਦੱਸਾਂਗੇ ਵੀ ਬੀਬੀ ਨੂੰ ਕੀ ਡਾਕਟਰ ਨੇ ਦੱਸਿਆਗਾ, ਹਨਾ। ਤੇ ਹੱਸ ਲਓ ਭਾਈ, ਆਪਾਂ ਫੇਰ ਮਿਲਦੇ ਹਾਂ। ਨਹੀਂ ਤੁਸੀਂ ਹੱਸ ਲਓ, ਨੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨੇ ਵੀਡੀਓ ਸ਼ੇਅਰ ਕਰ ਦਿਓ, ਨੇ ਸੋਹਣਾ ਜਿਹਾ ਕਮੈਂਟ ਕਰ ਦਿਓ। ਆਪਾਂ ਫੇਰ ਮਿਲਾਂਗੇ ਤੁਹਾਨੂੰ, ਠੀਕ ਹੈ ਜੀ। ਹੱਸੋ ਭਾਈ।
ਕੱਢ ਯਾਰ।
ਆ ਕੇ ਦੇਖ, ਮੈਨੂੰ ਲਿਆ ਕੇ ਦਿੱਤਾ।
ਆ ਨਹੀਂ ਪਏ।
ਆਏ ਪਏ ਨੇ ਪੁੱਤ। ਮੈਨੂੰ ਇਹ ਦੱਸੋ, ਇਹ ਕੱਟਾਂ?
ਕੱਟਣ ਨੂੰ ਕੀ ਹੀ ਖਾ ਲੋ।
ਲੂਣ ਲਾ ਲਓ।
ਲੋ ਜੀ, ਸੁਖਮਨ ਹੁਣੇ ਸਕੂਲੋਂ ਆ ਗਈਆਂ ਨੇ। ਅੱਜ ਇਹਨਾਂ ਨੂੰ ਚਾਹ ਨਹੀਂ ਕਰਾਈ ਹੈਗੀ ਤੇ ਇਹਨਾਂ ਨੂੰ ਕੱਟ ਦਿਆਂਗੇ ਸੇਬ।
ਇਹਨਾਂ ਨੂੰ ਫੇਰ ਉਹ ਦੂਆ ਫੇਰ ਕੱਟੀ ਜਾਂ ਖਾ ਲੈਣੀ।
ਹੁਣ ਤੜਕੇ ਦੇ ਭੁੱਖੇ ਨੇ, ਦੋ ਤਾਂ ਖਾਣਗੀਆਂ ਹੀ। ਇਹ ਡੈਡੀ ਖਾ ਲੂ, ਤੂੰ ਖਾ ਲਈ।
ਮੈਂ ਤਾਂ ਨਹੀਂ ਖਾਣੇ ਵਾਲਾ।
ਕਿਉਂ? ਪਾਣੀ ਪੀਣੀ ਹੈ, ਵਰਦੀ ਬਦਲ ਲਈ। ਉਹਨੇ ਆਉਂਦੇ ਨੂੰ ਚੀਰ ਰੋਜ਼ ਚੀਰਦਾ ਨਹੀਂ ਆਹ ਖਰਾਬ ਹੋ ਗਿਆ। ਖਾ ਲੈ ਸੁਖਮਨ, ਫਿਰ ਖਰਾਬ ਖਾ ਲੈ ਜਮਾ।
ਮੈਂ ਤਾਂ ਖਾਂਦਾ ਨਹੀਂ ਆਦਰ ਕਹਿੰਦਾ।
ਕੀ?
ਛਾਓ।
ਪਾਣੀ ਨਹੀਂ ਪੈਂਦਾ।
ਕਹਿੰਦਾ ਮੈਂ ਤਾਂ ਖਾਂਦਾ ਨਹੀਂ ਆ।
ਆਦਰ ਦੇ ਮੂੰਹ ਆਪਦੇ ਮੂੰਹ ਆਵੇ ਖਾਣਾ ਨੂੰ। ਬੁੜਿਆਂ ਦੇ ਵੀ ਮੂੰਹ ਹੁੰਦਾ ਖਾਣ ਨੂੰ, ਐ ਥੋੜ੍ਹਾ ਹੁੰਦਾ ਵੀ ਨੂੰਹਾਂ ਪੁੱਤਾਂ ਨਹੀਂ ਖਾਣਾ ਜਾਂ ਪੋਤੇ ਪੋਤੀਆਂ ਨਹੀਂ ਖਾਣਾ। ਸਾਰੇ ਜਿਹੜੇ ਚੀਜ਼ ਲਿਆਂਦੀ ਆ, ਸਾਰਾ ਟੱਬਰ ਖਾਓ, ਨਹੀਂ ਇੱਕ ਵੀ ਨਾ ਖਾਓ। ਕਿਉਂ ਵੀ ਬੀਬੀ?
ਬੁੜਿਆਂ ਨੂੰ ਕਾਹਤੋਂ ਦੇਣੀ ਉਹਨਾਂ ਨੇ ਕੀ ਵਧਣਾ?
ਹਾਂ, ਨਾ ਨਾ, ਕਿਉਂ ਵਧਣਾ ਕਿਉਂ ਨਹੀਂ
ਬੜੇ ਤਾਂ ਖਾਂਦੇ ਨਹੀਂ ਹੁੰਦੇ।
ਹੈ?
ਬੜੇ ਤਾਂ ਖਾਂਦੇ ਨਹੀਂ, ਜਵਾਕ ਹੀ ਖਾਂਦੇ ਹੁੰਦੇ ਨੇ।
ਤਾਂ ਹੀ ਤਾਂ ਕਹਿੰਦੇ ਬੁੜਿਆਂ ਨੇ ਇੱਕ ਵਧਣੀ।
ਉਹ ਤਾਂ ਫਿਰ ਆ- ਆਪਣੇ ਸਿਰ ਤੇ ਵੀ ਆਓ, ਬੁੜੇ ਤਾਂ ਆਪਾਂ ਵੀ ਹੋਵਾਂਗੇ।
ਉਹ ਤਾਂ ਦੇਖੀ ਜਾਓ।
ਜੈਸੀ ਕਰਨੀ ਵੈਸੀ ਭਰਨੀ ਹੈ।
ਉਹ ਤਾਂ ਦੇਖੀ ਜਾਓ। ਬੁੜਿਆਂ ਦੇ ਇੱਕ ਇੱਕ ਫਾੜੀ ਦੇ ਦੇ ਵਾਧੂ ਆ।
ਬਥੇਰੇ ਅੱਡ ਚਾਹ ਕਰਕੇ ਇੰਨੇ ਨੇ ਬੁੜੀ ਬੁੜੀ ਨੂੰ।
ਹੈ?
ਅੱਡ ਚਾਹ ਕਰਕੇ ਇੰਨੇ ਨੇ, ਆਪਦੀ ਅੱਡ ਬਣਾ ਲੈਂਦੇ ਨੇ ਦੁੱਧ ਪਾ ਕੇ।
ਵਾਧੂ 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 ਸਾਰੀ ਭਾਂਤੀ ਦੁਨੀਆ ਪੁੱਤ।
ਵਾਧੂ ਵਾਧੂ ਦੁਨੀਆ, ਸਾਰੇ ਸਾਰੇ ਭਾਂਤੀ ਦੁਨੀਆ, ਬਾਲੇ ਭਾਂਤੀ ਦੁਨੀਆ ਆਪ ਨਹੀਂ ਖਾਂਦੀ, ਬੇਬੇ ਬਾਪੂ ਨੂੰ ਦਿੰਦੀ ਹੈ।
ਹਮ।
ਬਾਲੇ ਭਾਂਤੀ ਬੇਬੇ ਬਾਪੂ ਵੀ ਨੇ ਆਪ ਖਾਂਦੇ, ਨੂੰਹਾਂ ਪੁੱਤਾਂ ਨੂੰ, ਪੋਤੇ ਪੋਤੀ ਨੂੰ ਵੀ ਸਾਰੇ ਭਾਂਤੀ ਦੁਨੀਆ ਜੀ।
ਹਮ। ਹਾਂ, ਲੁਕੋ ਲੈਂਦੇ ਨੇ ਚੀਜ਼ਾਂ।
ਹਾਂ, ਵੀ ਮੇਰੇ ਪੋਤੇ ਪੋਤੀ ਆਉਣਗੇ, ਅਸੀਂ ਹੁਣ ਆਹ ਚੀਜ਼ ਖਾਣੇ ਲੁਕੋ ਲੈਣੇ ਜਾਂ ਨੂੰਹ ਪੁੱਤ ਆਉਣਗੇ। ਸਾਰੇ ਨੂੰਹ ਪੁੱਤ ਵੀ ਨੀ ਮਾੜੇ, ਸਾਰੇ ਬੁੜੇ ਬੁੜੀਆਂ ਵੀ ਨੀ ਮਾੜੇ, ਹਨਾ।
ਬਥੇਰੇ ਬੁੜੇ ਵੀ ਆਪਦੇ ਅਲਮਾਰੀਆਂ 'ਚ ਜਿੰਦਾ ਲਾ ਕੇ ਰੱਖਦੇ, ਬਦਾਮ ਕਾਜੂ ਵਾਧੂ
ਸਾਰੇ ਭਾਂਤੀ ਦੁਨੀਆ ਹੈ। ਹਾਂ,
ਲਓ ਭਾਈ।
ਉਹ ਆਇਆ ਵੀ ਇੱਕ ਤੌੜੀ ਦੋ ਢਿੱਡ ਨਹੀਂ ਕਰਨੇ ਚਾਹੀਦੇ, ਜੇ ਖਾਣਾ ਹੈ ਆਪਾਂ ਸਾਰੇ ਖਾਓ।
ਉਹ ਆਏ ਹੁੰਦਾ ਹਰਕੀਤ, ਜੇ ਹੁਣ ਤੁਸੀਂ ਮੇਰੇ ਨਾਲ ਦਰਿਆ ਤੇ ਰੱਖੋਗੇ, ਬਸ ਉਹੀ ਫਿਰ ਮੈਂ ਲੱਗ ਜੂ ਕਰਨ ਵੀ ਮੈਨੂੰ ਕੀ ਆਉਂਦਾ, ਉਹ ਖਾਈ ਤੇ ਜਦ ਮੈਂ ਲਿਆ ਕੇ ਚੀਜ਼ ਅੱਡ ਰੱਖ ਦੂੰ, ਬਸ ਆਹ ਕੁਛ
ਹਾਂ,
ਕਿੱਥੇ ਰੱਖ ਲੇਗੀ ਤੂੰ?
ਹੁੰਦਾ। ਅਲਮਾਰੀ 'ਚ।
ਨਮਾਜ਼ ਦੰਦਾ ਹੀ ਤੋੜਿਆ ਜਾਊਗਾ।
ਜਿੰਦਾ ਤਾਂ ਫਿਰ ਮੈਂ ਲਾਊ ਨਾ।
ਮਾਂ ਲਾਏਗੀ, ਤੋੜਿਆ ਨਹੀਂ ਜਾਊ ਉਹ।
ਨਾ ਨਾ, ਜੇ ਤਾਂ ਮੈਂ ਤੁਹਾਡਾ ਨਹੀਂ ਤੋੜਦੀ, ਤੁਸੀਂ ਮੇਰਾ ਨਾ ਤੋੜਿਓ, ਹਨਾ।
ਹਾਂ, ਰੱਖ ਲੇਗੀ ਗੱਲਾਂ ਨਾਲ। ਜਿੰਦਾ ਤੋੜਦਾ ਕਿ ਮਿੰਟ ਚ।
ਉੱਥੇ ਨਹੀਂ, ਉੱਥੇ ਟੁੱਟਦਾ ਹੀ ਹੁੰਦਾ ਜਿੰਦਾ।
ਹੂੰ।
ਲੈ ਭਈ ਖਾ ਲਓ, ਹੁਣ ਸਾਰਿਆਂ ਲਈ ਚੀਰੇ ਨੇਗੇ।
ਲੋ ਜੀ, ਜਿਹੜਾ ਟਾਈਮ ਹੈ ਚਾਰ ਵੱਜ ਕੇ ਅੱਠ ਮਿੰਟ ਹੋ ਗਏ ਨੇਗੇ, ਚਾਰ ਵੱਜ ਕੇ ਅੱਠ ਮਿੰਟ ਹੋ ਗਏ ਨੇ। ਆਪਾਂ ਪਿਆਉਣੇ ਆਗੇ ਪਾਣੀ, ਪਾਣੀ ਪੀਣਗੀਆਂ ਤਾਜ਼ਾ। ਤੇ ਅੱਜ ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਫਿਰ ਭੈਣਾਂ ਕਹਿੰਦੀਆਂ ਤੁਸੀਂ ਦੋ ਤਿੰਨ ਵਾਰੀ ਗੱਲ ਕਰ ਦਿਓ। ਜਦੋਂ ਆਪਾਂ ਕੰਮ ਕਰਦੇ ਹਾਂ ਰੂਟੀਨ 'ਚ ਆਪਾਂ ਤੋਂ ਹਨਾ ਆਟੋਮੈਟਿਕ ਕਿਹਾ ਜਾਂ ਕਿਹਾ ਜਾਂਦਾ ਵੀ ਅੱਜ ਆਪਾਂ ਨੇ ਆਹ ਕੰਮ ਕਰਿਆ, ਅੱਜ ਆਪਾਂ ਨੇ ਇਹ ਕੰਮ ਕਰਿਆ। ਪਹਿਲਾਂ ਵੀ ਦੱਸਿਆ ਸੀ ਤੁਹਾਨੂੰ ਮੈਂ ਸ਼ੈੱਡ ਝਾੜਿਆ ਗਾ, ਦੇਖੋ ਕਿੰਨਾ ਸੋਹਣਾ ਹੋ ਗਿਆ। ਤੇ ਕੰਧਾਂ ਤੇ ਗਰਦ ਗੁਰਦ ਥਾਂ ਵਾਲਿਆ ਤੇ ਗਰਦ ਗੁਰਦ ਸੀ ਸੀਗੀ ਜਿਹੜੀ ਸਾਰੀ ਰਹਿ ਲਏਗੀ। ਦੇਖੋ ਸਾਰਾ ਸੋਹਣਾ ਸੋਹਣਾ ਹੋ ਗਿਆ ਸ਼ੈੱਡ। ਬਾਹਰਲਾ ਸ਼ੈੱਡ ਵੀ ਸਾਫ਼ ਕਰ ਦਿੱਤਾ ਹੈਗਾ। ਆਪਣੀਆਂ ਰਕਾਨਾਂ ਭੈਣਾਂ ਦੀ ਸ਼ੈੱਡ ਦੀ ਸਫਾਈ ਹੋ ਗਈ। ਜਦੋਂ ਆਪਣੇ ਘਰ ਦੀ ਹੋਊ ਦੇਖੀ ਜਾਊ। ਮੈਂ ਆਏ ਸਾਲ ਮੱਝਾਂ ਵਾਲੇ ਸ਼ੈੱਡ ਤੋਂ ਸ਼ੁਰੂ ਕਰਦੀ ਹੁੰਦੀ ਆ ਕੰਮ ਝਾੜ ਚੜਾਈ ਦਾ। ਤੇ ਹਜੇ ਦੋ ਚਾਰ ਦਿਨ ਘਰ ਨਹੀਂ ਝਾੜਦੀ, ਕਿਉਂਕਿ ਪਹਿਲਾਂ ਰਸੋਈ ਸਾਫ਼ ਕਰਾਂਗੇ ਜਿੱਦੇ ਸੁਖਮਨ ਹੋਰਾਂ ਨੂੰ ਛੁੱਟੀ ਹੋਈ, ਕਿਉਂਕਿ ਰਸੋਈ ਦਾ ਖਲਾਰਾ ਬਹੁਤ ਹੀ ਜ਼ਿਆਦਾ ਹੁੰਦਾ, ਪਰ ਭੈਣਾਂ ਨੂੰ ਪਤਾ ਹੀ ਹੈ। ਇੱਧਰ ਆਪਣੀਆਂ ਰਾਣੀਆਂ ਖੜੀਆਂ ਨੇ ਤੇ ਬਾਅਦ ਚ ਹਨਾ ਇਹ ਰਾਣੀਆਂ ਖੜੀਆਂ ਨੇ ਆਪਣੀਆਂ, ਆਪਾਂ ਇਹਨਾਂ ਨੂੰ ਪਾਣੀ ਪਿਆਉਣੇ ਹੁਣ। ਇਹਨਾਂ ਨਾਲ ਹੀ ਆਪਣਾ ਸਾਰਾ ਕੁਛ ਹੈਗਾ, ਤੇ ਜੇ ਇਹ ਨਹੀਂ ਹੈਗਾ ਤਾਂ ਕੁਛ ਵੀ ਨਹੀਂ ਹੈਗਾ। ਮੈਨੂੰ ਤਾਂ ਐਂ ਲੱਗਦਾ ਮੱਝਾਂ ਤੋਂ ਬਿਨਾਂ ਬਲ ਬਖਸ਼ੀ ਰੱਖੇ ਵਾਹਿਗੁਰੂ ਇਹਨਾਂ ਦੀ ਸੇਵਾ ਕਰਨ ਲਈ। ਨਾ ਸੇਵਾ ਹੈ, ਨਾ ਇਹ ਦੁੱਧ ਹੈ, ਨਾ ਘਿਓ ਹੈ, ਨਾ ਸਾਰਾ ਕੁਛ ਹੈ ਹਨਾ, ਨਾ ਪੈਸਾ ਹੈ। ਮਿਹਨਤ ਅੱਗੇ ਪੈਸਾ ਆਉਂਦਾ। ਜੇ ਆਪਾਂ ਐਂ ਕਹਾਂਗੇ ਵੀ ਖਾਲੀ ਹੱਥ ਵੀ ਆਪਾਂ ਨੂੰ ਪੈਸਾ ਆਜੂ, ਖਾਲੀ ਹੱਥ ਨਹੀਂ ਆਉਂਦਾ। ਆਪਾਂ ਜਿੰਨੀ ਜਿਹੇ ਜਿਹੀ ਆਪਾਂ ਮਿਹਨਤ ਕਰਾਂਗੇ, ਉਹੋ ਜਿਹਾ ਮਿਹਨਤ ਦਾ ਮੁੱਲ ਆਪਾਂ ਨੂੰ ਜ਼ਰੂਰ ਮਿਲਦਾ। ਗੱਡ ਕੇ ਮਿਹਨਤ ਕਰੋ, ਆਪਾਂ ਤੇ ਇਹੀ ਕਹਿਣੇ ਆ, ਮਿਹਨਤ ਦੀ ਕਮਾਈ ਖਾਓ, ਹੱਕ ਦੀ ਕਮਾਈ ਖਾਓ, ਕਿਸੇ ਦਾ ਹੱਕ ਨਾ ਮਾਰੋ ਹਨਾ। ਤੇ ਕਿਸੇ ਦਾ ਬਈ ਬਸ ਹੱਕ ਨਾ ਮਾਰੋ, ਬਾਕੀ ਕਿਸੇ ਦੀ ਨਿੰਦਿਆ ਨਾ ਕਰੋ, ਕਿਸੇ ਕੰਨੀ ਐਵੇਂ ਨੱਕ ਬੁੱਲ ਨਾ ਕੱਢੋ ਵਾਧੂ ਹਨਾ। ਬਹੁਤ ਸਾਰੇ ਭੈਣਾਂ ਨੱਕ ਬੁੱਲ ਕਿਸੇ ਕੰਨੀ ਦੇਖ ਕੇ ਕੱਢੀ ਜਾਂਦੀਆਂ ਨੇ, ਇਹ ਤਾਂ ਕੋਈ ਫਾਇਦਾ ਹੀ ਨਹੀਂ ਹੈਗਾ। ਤੇ ਜਿਹਦੇ ਕੰਨੀ ਕੱਢਦੀਆਂ ਨੇ ਉਹ ਤਾਂ ਕੀ ਜਾਂਦਾ, ਜਿਹੜਾ ਨਹੀਂ ਹਨਾ ਉਹ ਕਰਦਾ, ਜਿਹਦੇ ਕੰਨੀ ਐਂ ਕਰਦੀਆਂ ਨੇ ਵੀ ਫਲਾਣੇ ਕੰਨੀ ਮੈਂ ਬੁੱਲ ਕੱਢਦੀ, ਉਸ ਦੀ ਬੁੱਲ ਵੱਡਾ ਹੁੰਦਾ। ਤੇ ਬਾਕੀ ਨਾਲੇ ਹਨਾ ਉਸ ਨੂੰ ਵੀ ਮਾੜਾ ਕਹਿੰਦਾ ਅਗਲਾ, ਕਰਨ ਵਾਲੇ ਨੂੰ ਮਾੜਾ, ਬੋਲਣ ਵਾਲੇ ਨੂੰ ਵੀ ਮਾੜਾ ਕਹਿੰਦਾ ਅਗਲਾ, ਜੇ ਨੇੜੇ ਤਾਂ ਕੁਛ ਨਹੀਂ ਲੱਗਦਾ। ਚਲੋ ਜੀ, ਆਪਾਂ ਹੁਣ ਪਿਆਉਣੇ ਆਗੇ ਮੱਝਾਂ ਨੂੰ ਪਾਣੀ। ਪਾਣੀ ਪਿਆ ਕੇ ਵੀਡੀਓ ਦਾ ਕਰਦੇ ਆਪਾਂ ਐਂਡ ਇੱਥੇ ਹੀ। ਆਪਾਂ ਅੱਜ ਬਹੁਤ ਸਾਰੀਆਂ ਭੈਣਾਂ ਨਾਲ ਗੱਲਾਂ ਕੀਤੀਆਂ ਤੇ ਬਹੁਤ ਸਾਰਾ ਆਪਾਂ ਨੇ ਹਨਾ ਖੁੱਲ੍ਹ ਕੇ ਗੱਲਾਂ ਕੀਤੀਆਂ ਅੱਜ। ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ ਤੇ ਇੰਨੀ ਸਪੋਰਟ ਕਰਨ ਲਈ। ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਜਿਹੜੀਆਂ ਭੈਣਾਂ ਅਨਸਬਸਕ੍ਰਾਈਬਰ ਬਿਨ ਸਬਸਕ੍ਰਾਈਬ ਕਰੇ ਆਪਣਾ ਚੈਨਲ ਦੇਖਦੀਆਂ ਨੇਗੀਆਂ, ਤੇ ਤੁਹਾਡਾ ਤਹਿ ਦਿਲੋਂ ਧੰਨਵਾਦ। ਤੇ ਖੁਸ਼ ਰਹੋ, ਬਸ ਚੜ੍ਹਦੀ ਕਲਾ ਦੇ ਵਿੱਚ ਰਹੋ, ਚੜ੍ਹਦੀ ਕਲਾ ਦੀ ਅਰਦਾਸ ਕਰੋ। ਰਾਜਵੀਰ ਜਵੰਦਾ ਵੀਰ ਲਈ ਵੀ ਤੁਸੀਂ ਅਰਦਾਸ ਕਰੋ ਹਨਾ, ਠੀਕ ਜਲਦੀ ਠੀਕ ਹੋ ਜਾਣ। ਹੁਣ ਬਹੁਤ ਸੁਧਾਰ ਆ ਉਹਨਾਂ ਦੀ ਸਿਹਤ 'ਚ ਤੇ ਵਾਹਿਗੁਰੂ ਅੱਗੇ ਵੀ ਹੋਰ ਸੁਧਾਰ ਕਰੂਗਾ, ਠੀਕ ਹੋ ਕੇ ਆਪਣੇ ਬੱਚਿਆਂ 'ਚ ਘਰੇ ਆ ਜੇ, ਆਪਦੇ ਮਾਂ ਪਿਓ 'ਚ ਘਰੇ ਆ ਜੇ ਹਨਾ। ਚਲੋ ਜੀ, ਆਪਾਂ ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਬਲੌਗ ਨਾਲ। ਅੱਜ ਦੇ ਬਲੌਗ ਦਾ ਆਪਾਂ ਐਂਡ ਇੱਥੇ ਕਰਦੇ ਹਾਂ। ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।